ਦੇ ਇਹ ਹਰ ਦੁਸ਼ਾਰੀ ਰੋਡ ਤੇ ਅੱਲਾਹ दुकानदार गंदगी जारी फैली हैगर कौंसल के कर्मचारी भी इतने कूड़ा सुट के जाते हैं मीह करे ढेर बदबूदार होते परेशान दुकानदारा ने अपना गुस्सा जाहिर किया है इतने भी यह दसना बनता है कि कूड़े के ढेर के बिलकुल सामने एक बच्चा का निजी स्कूल भी है इलाका निवासी का ਕਹਿਣਾ ਹੈ ਕਿ ਉਹਨਾਂ ਨੇ ਕੂੜੇ ਦੇ ਢੇਰਾਂ ਨੂੰ ਹਟਾਉਣ ਲਈ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਕਈ ਵਾਰ ਅਪੀਲ ਕੀਤੀ ਹੈ ਪਰ ਸੁਣਵਾਈ ਨਹੀਂ ਹੋ ਰਹੀ ਹੈ ਇਸੇ ਤਰ੍ਹਾਂ ਹੀ ਹਰ ਦੋਸ਼ੰਨੀ ਰੋਡ ਤੇ ਕਈ ਹੋਰ ਜੜੇ ਨੇ ਥਾਵਾਂ ਤੇ ਕੂੜੇ ਦੇ ਵੱਡੇ-ਵੱਡੇ ਢੇਰ ਜੜੇ ਨੇ ਲੱਗੇ ਰਹਿੰਦੇ ਨੇ ਉਹਨਾਂ ਤੋਂ ਵੀ ਜਲਦੀ ਹੈ ਜਿਹਨਾਂ ਤੋਂ ਵੀ ਬਦਬੂ ਜੜੀਏ ਲਗਾਤਾਰ ਆਉਂਦੀ ਹੈ ਤੇ ਕੀੜੇ ਮਕੌੜੇ ਮਛਰਾ ਦੇ ਕਰਕੇ ਬਰਸਾਤ ਦੇ ਮੌਸਮ ਦੇ ਵਿੱਚ ਬਿਮਾਰੀਆਂ ਫੈਲਣ ਦਾ ਵੀ ਡਰ ਰਹਿੰਦਾ ਹੈ ਸਵੱਛ ਭਾਰਤ ਦੀ ਚਲਕ ਮਿਲ ਰਹੀ ਹੈ ਗੁਰਦਾਸਪੁਰ ਦੇ ਹਰਦੋਛੰਨੀਆ ਰੋਡ ਤੇ ਮੁਹੱਲਾ ਪ੍ਰੇਮਨਗਰ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬੁਰੇ ਹਾਲ ਹੋਏ ਪਏ ਆ ਦੁਕਾਨਦਾਰਾਂ ਨੇ ਤੇ ਇਲਾਕਾ ਨਿਵਾਸੀਆਂ ਨੇ ਸਾਨੂੰ ਬੁਲਾਇਆ ਤੇ ਆਪਣੀ ਹਾਲਤ ਦੱਸੀ ਹੈ ਪਹਿਲੇ ਬੋਰਡ ਦੇ ਦਰਸ਼ਨ ਕਰਵਾਨੇ ਆ ਤਾਨੂੰ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਸਖਤ ਹਿਦਾਇਤ ਦਿੱਤੀ ਜਾਂਦੀ ਹੈ ਕਿ ਇੱਥੇ ਕੂੜਾ ਸੁੱਟਣਾ ਮਨਾ ਹੈ ਔਰ ਕੂੜਾ ਸੁੱਟਣ ਵਾਲੇ ਨੂੰ 5000 ਰੁਪਏ ਜੁਰਮਾਨਾ ਲਗਾਇਆ ਜਾਏਗਾ ਇਹ ਹਿਦਾਇਤ ਦਾ ਅਸਰ ਹੈ ਕਿ ਇੱਥੇ ਕੂੜੇ ਦੇ ਢੇਰ ਲੱਗੇ ਆ ਔਰ ਨਗਰ ਕੌਂਸਲ ਵਾਲੇ ਜਿਹੜੇ ਇਹ ਬੋਰ ਲਗਾ ਕੇ ਗਏ ਆ ਹਿਦਾਇਤ ਦੇ ਕੇ ਗਏ ਆ ਉਹ ਖੁਦ ਇਲਾਕਾ ਨਿਵਾਸੀ ਦਾ ਕਹਿਣਾ ਕਿ ਉਹ ਖੁਦ ਇੱਥੇ ਆ ਕੇ ਕੂੜਾ ਸੁੱਟਦੇ ਨੇ ਔਰ ਇਧਰ ਤੁਹਾਨੂੰ ਤਸਵੀਰਾਂ ਦਿਖਾਣੀਆਂ ਬਿਲਕੁਲ ਸਾਹਮਣੇ ਇੱਕ ਨਾਮੀ ਸਕੂਲ ਹੈ ਪ੍ਰਾਈਵੇਟ ਸਕੂਲ ਹੈ ਨਿੱਜੀ ਸਕੂਲ ਹੈ ਔਰ ਕਾਫੀ ਬੱਚੇ ਇੱਥੇ ਹੁੰਦੇ ਨੇ ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ ਖਾਸ ਕਰ ਬਰਸਾਤ ਦੇ ਦਿਨਾਂ ਵਿੱਚ ਟਾਪੇ ਹੰਦਾ ਚ ਲਗਾਇਆ ਜਾਦਾ ਹੈ ਔਰ ਮੁਹੱਲਾ ਨਿਵਾਸੀਆਂ ਨੇ ਕਈ ਵਾਰ ਨਗਰ ਕੌਂਸਲ ਅਧਿਕਾਰੀਆਂ ਨੂੰ ਇਸ ਬਾਰੇ ਸੂਚਿਤ ਕੀਤਾ ਲੇਕਿਨ ਹਜੇ ਤੱਕ ਕੋਈ ਅਸਰ ਨਹੀਂ ਹੋਇਆ ਦਿਖ ਰਿਹਾ ਮੇਰਾ ਨਾਮ ਕੁਚਮੀਰ ਸਿੰਘ ਪ੍ਰੇਮਨਗਰ ਗਿਆਜੰਸੀ ਦੇ ਸਾਹਮਣੇ ਸਾਡੀ ਮਾਰਕੀਟ ਹੈਗੀ ਆ ਆਪਣਾ ਪਹਿਲੇ ਮੇਰੇ ਵੀਰ ਨੇ ਸਭ ਕੋ ਦੱਸ ਦਿੱਤਾ ਹੈ ਜੋ ਵੀ ਹਾਲਤਾਂ ਹੋ ਰਹੀਆਂ ਅਸੀਂ ਕਾਫੀ ਵਾਰੀ ਕਮੇਟੀ ਘਰ ਵੀ ਜਾ ਚੁੱਕੇ ਆ ਇਥੋਂ ਤੱਕ ਕਿ ਉਹ ਜਿਹੜੇ ਆਪਣੇ ਅਧਿਕਾਰੀ ਆਏ ਉਹਨਾਂ ਨੂੰ ਵੀ ਮਿਲ ਕੇ ਆ ਗਏ ਆ ਜਦੋਂ ਆਪਾਂ ਜਾਈਦਾ ਦੋਸਰੇ ਤੀਸਰੇ ਦਿਨ ਕੂੜਾ ਚਕਾਉਂਦੇ ਕਾ ਉਸੇ ਵਿੱਚ ਕਾ ਦਿੰਦੇ ਆ ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਬਿਨਾਂ ਆਪਣੇ ਵਾਲੇ ਕੇ ਫੋਨ ਕੀਤੇ ਜਾਂ ਜਾ ਮੋਟੇ ਜਾਇਰ ਇਨਾ ਵਈ ਕਾਫੀ ਵਾਰ ਇਹ ਕਹਿ ਚੁੱਕਾ ਆ ਮੈਂ ਤਹੀ ਹੜਾ ਕੋ ਪੱਕਾ ਬੰਦਾ ਕੋਈ ਗੱਡੀ ਵਾਲਾ ਲਾ ਦੋ ਤੇਰਾ ਉਸ ਫੇਰੇ ਸ਼ਾਮ ਆਣ ਕੇ ਤੇ ਜੋ ਵੀ ਹੈਗਾ ਕੂੜਾ ਇਕੱਠਾ ਕਰਕੇ ਲੈ ਜਾਏ ਕਰ ਪਰ ਅਜ ਤੱਕ ਕੋਈ ਨਹੀਂ ਆਇਆ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ ਆ ਇਥੋਂ ਤੀਨ ਦਿਨ ਹੋ ਗਏ ਆਪਣੇ ਆਰਮੀ ਕੰਟੀਨ ਤੋਂ ਲੈ ਕੇ ਬਾਈਪਾਸ ਤੱਕ ਉਹਨਾਂ ਪਾਸਿਆਂ ਦੇ ਸਾਰੇ ਪਾਸੇ ਦੋਨੇ ਪਾਸੇ ਕੂੜਾ ਹੈਗਾ ਪਰ ਲੇਕਿਨ ਕਿਹ ਅੱਦ ਗਈ ਪੂਰਾ ਪ੍ਰਸ਼ਾਸਨ ਇਥੋਂ ਲੰਘ ਕੇ ਜਾਂਦਾ ਜਾਂਦਾ ਕਿਸੇ ਦਾ ਧਿਆਨ ਹੀ ਨਹੀਂ ਹੈਗਾ ਇਥੇ ਕਿ ਇਹ ਵੀ ਕੋਈ ਸਮੱਸਿਆ ਦਾ ਹੱਲ ਕੀਤਾ ਜਾਵੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ ਇਸ ਮਹਿਲ ਆਉਂਦੀ ਆ ਦੁਕਾਨਦਾਰਾਂ ਦਾ ਕਿਰਾਇਆ ਵੇਖੋ ਦੁਕਾਨਾਂ ਦਾ ਕਿੰਨਾ ਬੁਕਾਰ ਹੈ ਦੁਕਾਨਦਾਰ ਜਦੋਂ ਕੋਈ ਕੋਈ ਇਹਨਾਂ ਦਾ ਕਸਮੇਰੀ ਕੋਈ ਨਹੀਂ ਆਊਗਾ ਤੇ ਇਹਨਾਂ ਕਰਾਏ ਕਿਥੋਂ ਦੇਣਗੇ ਜੇ ਇੱਥੇ ਤਾਂ ਰਾਤ ਨੂੰ ਕਈ ਵਾਰੀ ਸੱਪ ਵੀ ਆਉਂਦੇ ਨੇ ਇਹ ਤਾਂ ਆਵਾਰਾ ਕੁੱਤੇ ਫਿਰਦੇ ਲਾਗੇ ਸਕੂਲ ਹੈ ਉਹ ਵੀ ਬਾਰਾ ਹੋਣ ਡੇਂਗੂ ਮਜੋਰਾ ਮਸ਼ਰ ਦਾ ਜਮ ਮਲੇਰੀਆ ਦਾ ਆਈਟਮ ਬਰਸਾਤੀ ਮੌਸਮ ਹੈਗਾ ਉਹਦੀ ਬਿਮਾਰੀਆਂ ਫੈਲਣ ਦਾ ਖਤਰਾ ਉਹਨੂੰ ਡਰਿਆ ਹੈਗਾ ਤੇ ਕਿਤੇ ਉਹ ਵੀ ਖਤਰਾ ਕਿ ਜੇ ਨਹੀਂ ਬਦਬੂ ਆ ਰਹੀ ਆ ਇਹਦਾ ਕਰਕੇ ਸਾਡਾ ਜਾਨੀ ਨੁਕਸਾਨ ਦਾ ਵੀ ਖਤਰਾ ਹੈਗਾ ਇਹ ਗਾਰਾਂ ਦੇ ਪੂਰੇ ਸਾਰੇ ਸ਼ਹਿਰ ਦੀ ਇਹਦੇ ਪ੍ਰੋਬਲਮ ਮੰਨ ਲਓ ਮੰਦੀ ਆਈ ਹੈ ਪਰ ਉਹਨਾਂ ਪ੍ਰਚਾਲਤ ਨੂੰ ਵੀ ਚਾਹੀਦਾ ਨਾ ਇਹ ਜਗਾ ਕੋ ਅਰੇਂਜਮੈਂਟ ਕਰਕੇ ਕਿ ਜੋ ਵੀ ਸ਼ਹਿਰ ਦੀ ਗੰਦਗੀ ਹੈ ਇਹਨੂੰ ਸਾਫ ਸੋਧਾ ਰੱਖਿਆ ਜਾਵੇ ਇਹ ਤੇ ਪ੍ਰਸ਼ਾਸਨ ਦਾ ਮਤਲਬ ਬਦ ਫਰਜ ਬਣਦਾ ਇਹਨਾਂ ਦਾ ਜੀ ਅਜੀ ਹਰੇ ਸ਼ਰਮਾ ਹਰਦੋਸ਼ਣੀ ਰੋਡ ਪ੍ਰੇਮ ਨਗਰ ਤੇ ਸਾਡੇ ਮਹਲਾ ਨਿਵਾਸੀ ਵੀਰ ਮੇਰੇ ਨਾਲ ਖੜੇ ਨੇ ਨਾਲ ਖੜਨ ਦਾ ਇੱਕ ਬੜਾ ਵੱਡਾ ਮੁੱਦਾ ਹੈ ਜੀ ਸਾਡੇ ਪ੍ਰੇਮ ਨਗਰ ਦੇ ਵਿੱਚ ਹਰਦੋਸ਼ਣੀ ਰੋਡ ਤੇ ਇੱਕ ਕੂੜੇ ਦਾ ਢੇਰ ਲੱਗਾ ਬਹੁਤ ਚਿਰ ਤੋਂ ਇਹ ਢੇਰ ਲੱਗ ਰਿਹਾ ਤੇ ਕਮੇਟੀ ਘਰ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਵੀ ਇਹ ਹੁਣ ਮਾਰਕੀਟ ਆ ਦੇ ਕੋਲ ਲੱਗੇ ਇੱਕ ਸਕੂਲ ਆ ਸਾਹਮਣੇ ਗੈਸ ਏਜੰਸੀ ਆ ਇਹ ਮੇਨ ਗਲੀ ਆ ਸਾਹਮਣੇ ਦੇਸ਼ ਭਗਤ ਗਲੀ ਇਹਦੇ ਬਾਹਰ ਗਲੀ ਦੇ ਉੱਤੇ ਢੇਰ ਲੱਗਾ ਔਰ ਵੱਡੀ ਗੱਲ ਇਹ ਆ ਵੀ ਉਹਦੇ ਉੱਤੇ ਇੱਕ ਬੋਰਡ ਲੱਗਾ ਆ ਵੀ ਜਿਹੜਾ ਕੂੜਾ ਸੁੱਟੇਗਾ ਉਹਨੂੰ 5000 ਰੁਪਏ ਜੁਰਮਾਨਾ ਤੇ ਦੇਖਣ ਜੇ ਇਹ ਹੁੰਦਾ ਵਾ ਵੀ ਜਿਹੜੇ ਕਮੇਟੀ ਘਰ ਦੇ ਸਫਾਈ ਕਰਮਚਾਰੀ ਆ ਨਾ ਉਹ ਵੀ ਕੂੜਾ ਇੱਥੇ ਹੀ ਛੱਡ ਜਾਂਦੇ ਆ ਹੁਣ ਦੇਖਿਆ ਜਾਏ ਵੀ ਜੇ ਬੂਡੀ ਕਮੇਟੀ ਘਰ ਵਾਲਿਆਂ ਲਾਇਆ ਤੇ ਜੇ ਕਮੇਟੀ ਘਰ ਵਾਲੇ ਆ ਕੇ ਸਫਾਈ ਕਰਮਚਾਰੀ ਇਥੇ ਕੋੜਾ ਛੁੱਟ ਜਾਣਗੇ ਤੇ ਲਾਗੇ ਚਾ ਕੇ ਮਾਰਕੀਟ ਤਾਂ ਤੇ ਜੀਣਾ ਹਰਾਮ ਆ ਤੁਸੀਂ ਗੁਰਦਾਸਪੁਰੋ ਤੌਰ ਪਰ ਰੈਸਟ ਹਾਊਸ ਜਿੱਥੇ ਅਫਸਰ ਆ ਕੇ ਰਾਤ ਸੌਂਦੇ ਨੇ ਰੈਸਟ ਕਰਦੇ ਨੇ ਉਹਦੇ ਲਾਗੇ ਵੀ ਬਹੁਤ ਲੰਮੀ ਲਾਈਨ ਜਿਹੜੀ ਕੂੜੇ ਦੀ ਲੱਗੀ ਆ ਜਿਹ ਹੈ ਗੈਜੈਂਸ ਦੇ ਸਾਹਮਣੇ ਢੇਰ ਆ ਗਿਆ ਉਸ ਤੋਂ ਬਾਅਦ ਗੁਰਨਾਨਕ ਕਾਲਜ ਗੁਰਨਾਨਕ ਕਾਲਜ ਦੇ ਬਾਹਰ ਬਹੁਤ ਵੱਡਾ ਢੇਰ ਸਦਰ ਥਾਣੇ ਦੇ ਬਾਹਰ ਢੇਰ ਬਸ ਸਾਡਾ ਰੋਡ ਤੇ ਜਿੱਦਾਂ ਕੂੜਾ ਦਾਣੀ ਬਣ ਗਿਆ ਦਾ ਹਰਦਸ਼ਣ ਰੋਡ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਆਂ ਵੀ ਇਥੋਂ ਕੂੜਾ ਚੁਕਾਇਆ ਜਾਏ ਤੇ ਦੂਜਾ ਇਥੇ ਸਪੈਸ਼ਲੀ ਕਿਸੇ ਦੀ ਡਿਊਟੀ ਲਾਈ ਜਾਏ ਵੀ ਇਥੇ ਕੂੜਾ ਜਿਹੜਾ ਵਾਰ-ਵਾਰ ਨਾ ਛੁੱਟਿਆ ਜਾਏ ਅੱਗੇ ਬਰਸਾਤਾਂ ਦਾ ਦੇਣਾ ਡੇਂਗੂ ਹੋ ਸਕਦਾ ਦੁਨੀਆ ਬੰਬਾਰ ਲੱਗੇ ਤੇ ਖਲੋਣਾ ਇਸ ਵੇਲੇ ਹੀ ਇੰਨੇ ਬੰਦੇ ਖੜੇ ਆ ਪਰ ਇਥੇ ਖਲੋਣਾ ਮੁਸ਼ਕਲ ਆ ਇੰਨੀ ਸਮੈਲ ਆਉਂਦੀ ਆ ਕੁੱਤੇ ਆਉਂਦੇ ਆ ਲਫਾਫੇ ਚੁੱਕ ਕੇ ਪੂਰੇ ਛੜਕ ਦੇ ਖਿਲਾਰ ਦਿੰਦੇ ਆ ਦੁਕਾਨਾਂ ਦੇ ਅੱਗੇ ਖਿਲਾਰ ਜਾਂਦੇ ਆ ਸਾਹਮਣੇ ਸਕੂਲ ਆ ਉਹਦੇ ਅੱਗੇ ਲਫਾਫੇ ਚੁੱਕ ਕੇ ਲਿਆ ਜਾਂਦੇ ਆ ਹੁਣੇ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸ ਤੇ ਜਿਹੜਾ ਇਹਦੇ ਮਗਲੇ ਪਾਸੇ ਇੱਕ ਪਲਾਟ ਆ ਜਿਹਦਾ ਉਹਨੂੰ ਵੀ ਚਿੱਠੀ ਕੱਢੀ ਜਾਏ ਵੀ ਆਪਣੀ ਜਿਹੜੀ ਦੁਕਾਨ ਦੇ ਅੱਗੇ ਸਫਾਈ ਕਰਾਈ ਜਾਏ ਤਾਂ ਕਿ ਲੋਕਾਂ ਨੂੰ ਜੜਾ ਵਾ ਇਹ ਸਮੱਸਿਆ ਤੋਂ ਰਾਹਤ ਮਿਲੇ ਫਿਰ ਮਨਨ